ਤਾਂ ਅੱਜ ਗਾਇਸ ਸਾਡੇ ਘਰ ਗੈਸਟ ਆਏ ਹੋਏ ਤੇ ਮੰਮੀ ਨੇ ਮੈਨੂੰ ਚਾਹ ਬਣਾਉਣ ਨੂੰ ਕਿਹਾ ਸੀ ਤੇ ਮੈਂ ਚਾਹ ਬਣਾਉਣ ਲੱਗਾ ਹਾਂ। ਦੇਖੋ, ਪਹਿਲਾਂ ਆਪਾਂ ਪਾਵਾਂਗੇ ਇਹਦੇ ਚਾਹ ਪੱਤੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ, ਕਹਿ ਦਿੰਦੇ ਜਿਹਨੂੰ ਆਪਾਂ ਸ਼ੂਗਰ। ਤੁਸੀਂ ਆਪਦੇ ਸਵਾਦ ਅਨੁਸਾਰ ਪਾਉਣੀ ਸ਼ੂਗਰ। ਤੇ ਹੁਣ ਆਪਾਂ ਇਹਨੂੰ ਥੋੜ੍ਹੇ ਟਾਈਮ ਤੱਕ ਰਿੱਝਣ ਦੇਵਾਂਗੇ, ਫਿਰ ਇਹਦੇ ਵਿੱਚ ਆਪਾਂ ਦੁੱਧ ਪਾਵਾਂਗੇ। ਦੇਖੋ, ਚਾਹ ਦੇ ਵਿੱਚ ਉਬਾਲੇ ਆਉਣੇ ਸ਼ੁਰੂ ਹੋ ਗਏ ਨੇ ਤੇ ਆਪਾਂ ਹੁਣ ਇਹਦੇ ਵਿੱਚ ਪਾ ਦੇਵਾਂਗੇ ਦੁੱਧ। ਥੋੜ੍ਹੀ ਜਿਹੀ ਕੱਢ ਲੈਣ ਦਿਓ ਚਾਹ। ਤੇ ਹੁਣ ਆਪਾਂ ਪਾਉਂਦੇ ਇਹਦੇ ਵਿੱਚ ਦੁੱਧ। ਤੇ ਮੈਂ ਦੁੱਧ ਪਾਉਣ ਲੱਗਾ ਵਾਂ, ਦੇਖੋ। ਤੇ ਆਪਾਂ ਥੋੜ੍ਹਾ ਜਿਹਾ ਹੋਰ ਦੁੱਧ ਪਾ ਦਾਂਗੇ। ਤੇ ਮੈਂ ਦੁੱਧ ਪਾਤਾ ਇਹਦੇ ਵਿੱਚ। ਹੁਣ ਆਪਾਂ ਆਉਣ ਦਿੰਦੇ ਇਹਨੂੰ ਉਬਾਲਾ। ਆਪਾਂ ਇਹਨੂੰ ਹੁਣ ਚਾਹ ਨੂੰ ਢੱਕ ਕੇ ਰੱਖ ਦਿੰਦੇ ਹਾਂ, ਜਾਂ ਛੇਤੀ ਬਣੀ, ਇਸ ਕਰਕੇ ਚਾਹ ਨੂੰ ਢੱਕ ਕੇ ਰੱਖ ਦਿੰਦੇ ਹਾਂ ਆਪਾਂ ਉੱਪਰ। ਉਹ ਸੋਰੀ, ਮੈਂ ਚਾਹ ਦੇ ਵਿੱਚ ਅਦਰਕ ਪਾਉਣਾ ਭੁੱਲ ਗਿਆ ਸੀ। ਤੇ ਹੁਣ ਆਪਾਂ ਕੱਟ ਕੇ ਇਹਦੇ ਵਿੱਚ ਪਾਉਂਦੇ ਹਾਂ ਅਦਰਕ। ਤੇ ਆਪਾਂ ਹੁਣ ਬਰੀਕ ਬਰੀਕ ਅਦਰਕ ਕੱਟ ਲਿਆ ਵਾ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ। ਤੇ ਅਦਰਕ ਆਪਾਂ ਪਾਤਾ ਹੈ ਇਹਦੇ ਵਿੱਚ। ਤੇ ਦੇਖੋ, ਚਾਹ ਨੂੰ ਉਬਾਲੇ ਆਉਣ ਲੱਗ ਗਏ ਆ ਤੇ ਹੁਣ ਆਪਾਂ ਚਾਹ ਨੂੰ ਰਿੱਝਣ ਦੇਵਾਂਗੇ। ਚਾਹ ਨੂੰ ਉਬਾਲੀ ਆ ਚੁੱਕੀ ਆ ਤੇ ਹੁਣ ਆਪਾਂ ਗੈਸ ਵੀ ਬੰਦ ਕਰਤਾ ਵਾ ਤੇ ਹੁਣ ਚਾਹ ਪਾ ਕੇ ਦੇ ਦਿੰਦੇ। ਜੇ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।